ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਕੱਲ੍ਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਜਟ ਇਜਲਾਸ ਦਾ ਦਿਨ ਸੀ। ਚਲਦੇ ਸੈਸ਼ਨ ਦੇ ਵਿੱਚ ਬੀਬੀ ਕਿਰਨਜੋਤ ਕੌਰ ਕੋਲੋਂ ਅਤੇ Bibi Jagir kaur Jagir kaur ਕੋਲੋਂ ਜਿਹੜਾ ਹੈ ਮਾਈਕ ਖੋਹਿਆ ਗਿਆ। ਇਸ ਨੂੰ ਲੈ ਕੇ ਤੱਤੇ ਹੋ ਗਏ ਨੇ Bibi Jagir kaur, ਕਿਉਂਕਿ Bibi Jagir kaur ਖੁਦ ਵੀ ਤਿੰਨ ਵਾਰ ਲਗਾਤਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਰਹਿ ਚੁੱਕੇ ਹਨ। ਅਸਲ ਦੇ ਵਿੱਚ ਜੇਕਰ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਫਲਸਫੇ ਦੀ ਗੱਲ ਕਰੀਏ, ਬਾਣੀ ਦੇ ਫਲਸਫੇ ਦੀ ਗੱਲ ਕਰੀਏ ਤੇ ਗੁਰੂ ਸਾਹਿਬਾਨਾਂ ਦੀ ਗੱਲ ਕਰੀਏ, ਜਿਹੜਾ ਹੈ ਬੜਾ ਉੱਚਾ ਦਰਜਾ ਦਿੱਤਾ ਹੈ ਇਸਤਰੀ ਨੂੰ, ਲੇਕਿਨ ਮਾਈਕ ਖੋਹਣਾ, ਗੱਲ ਰੱਖਣਾ ਉਹਨਾਂ ਦਾ ਫਰਜ਼ ਹੈ। ਤੁਹਾਨੂੰ ਉਹਨਾਂ ਦੀ ਗੱਲ ਪਸੰਦ ਆਉਂਦੀ ਹੈ ਜਾਂ ਨਹੀਂ ਆਉਂਦੀ, ਉਹ ਤੁਸੀਂ ਬਾਅਦ ਵਿੱਚ ਪਲਟਵਾਰ ਕਰ ਸਕਦੇ ਹੋ ਬੀਬੀ ਕਿਰਨਜੋਤ ਕੌਰ ਤੇ ਅਤੇ Bibi Jagir kaur ਤੇ। ਲੇਕਿਨ ਚਲਦੇ ਸੈਸ਼ਨ ਦੇ ਵਿੱਚ ਗੱਲਬਾਤ ਕਰਦੇ ਸਮੇਂ ਮਾਈਕ ਖੋਹ ਲੈਣਾ ਕੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵਾਸਤੇ ਸਹੀ ਹੈ? ਮੈਂ ਅਸੀਂ ਇਹ ਨਹੀਂ ਕਹਿੰਦੇ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਮਾਈਕ ਖੋਹਿਆ ਹੋਵੇਗਾ। ਇਹ ਖਬਰਾਂ ਆ ਰਹੀਆਂ ਨੇ ਕੱਲ੍ਹ ਦੀਆਂ, ਸੁਰਖੀਆਂ ਦੇ ਵਿੱਚ ਬਣੇ ਹੋਏ ਨੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ। ਹਾਲਾਂਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਭ ਤੋਂ ਸ਼ਾਂਤ ਮਨ ਦੇ, ਸ਼ਾਂਤ ਸੁਭਾਅ ਦੇ ਵਧੀਆ ਵਿਅਕਤੀ ਨੇ, ਲੇਕਿਨ ਇਸ ਨੂੰ ਲੈ ਕੇ Bibi Jagir kaur ਤੱਤੇ ਹੋ ਗਏ ਨੇ। Bibi Jagir kaur ਕਹਿੰਦੇ ਉਹ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੈ ਜਿਹੜਾ ਸੁਖਬੀਰ ਸਿੰਘ ਬਾਦਲ ਨੂੰ ਆਪਣਾ ਆਕਾ ਮੰਨਦਾ ਹੈ, ਯਾਨੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੀ, ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ ਦੀ, ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ ਗੱਲ ਵੀ ਨਹੀਂ ਮੰਨੀ, ਲੇਕਿਨ ਸੁਖਬੀਰ ਸਿੰਘ ਬਾਦਲ ਜਿਵੇਂ ਹੀ ਉਹਨਾਂ ਦੇ ਘਰ ਜਾਂਦੇ ਨੇ ਤੇ ਝੱਟ ਆਪਣੇ ਅਹੁਦੇ ਤੇ ਵਾਪਸ ਆ ਜਾਂਦੇ ਨੇ। It means Shri Akal Takht Sahib ਦੇ ਜਿਹੜੇ ਵਜ਼ੀਰ ਨੇ, ਉਹਦੇ ਨਾਲੋਂ ਕਿਤੇ ਉੱਚੀ ਪਦਵੀ ਹੈ ਸੁਖਬੀਰ ਸਿੰਘ ਬਾਦਲ ਦੀ। ਸੁਖਬੀਰ ਸਿੰਘ ਬਾਦਲ ਦੇ ਇਸ਼ਾਰਿਆਂ ਤੇ ਕੰਮ ਕਰਦੇ ਨੇ। ਜੋ ਕੁਝ ਹੋਇਆ ਹੈ, ਉਹਨਾਂ ਨੇ ਕਿਹਾ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਸਾਰਾ ਪ੍ਰੀ ਪਲਾਨਡ ਕੀਤਾ ਹੈ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੇ ਇਲਜ਼ਾਮ ਲਗਾਏ ਨੇ। ਬੀਬੀ ਤੱਤੀ ਹੋਈ ਹੈ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਲੈ ਕੇ। ਇਹ ਮਾਮਲਾ ਹੁਣ ਸੁਲਝਦਾ ਨਹੀਂ, ਇਹ ਸਗੋਂ ਜ਼ਿਆਦਾ ਇਹ ਉਲਝਦਾ ਨਜ਼ਰ ਆ ਰਿਹਾ ਹੈ। ਇੱਕ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ, ਸ਼੍ਰੀ ਦਮਦਮਾ ਸਾਹਿਬ ਦੇ ਪੁਰਾਣੇ ਜਥੇਦਾਰਾਂ ਦੀਆਂ ਸੇਵਾਵਾਂ ਨੂੰ ਬਹਾਲ ਕਰਨ ਦੀ ਸਿੱਖ ਕੌਮ ਵੱਲੋਂ ਮੰਗ ਉੱਠ ਰਹੀ ਹੈ। ਇੱਕ ਪਾਸੇ ਕਿਰਨ ਜੋਤ ਕੌਰ ਕੌਰ ਕੋਲੋਂ ਅਤੇ ਦੂਸਰੇ ਪਾਸੇ Bibi Jagir kaur ਕੋਲ ਜਿਹੜਾ ਹੈ ਮਾਈਕ ਖੋਹਿਆ ਜਾਣਾ, ਇਹ ਇਸ ਨੂੰ Bibi Jagir kaur ਨੇ ਮੰਦਭਾਗਾ ਦੱਸਿਆ ਹੈ, ਇਸ ਨੂੰ ਤਾਨਾਸ਼ਾਹੀ ਦੱਸੀ ਹੈ ਸ਼੍ਰੋਮਣੀ ਅਕਾਲੀ ਦਲ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਤਰੰਗ ਮੈਂਬਰਾਂ ਦੁਆਰਾ। ਧੰਨਵਾਦ।